ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ? ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਛੁੱਟੀਆਂ ਹੋ ਚੁੱਕੀਆਂ ਨੇ ਸਕੂਲ ਦੇ ਵਿੱਚ ਤੇ ਅੱਜ ਅਸੀਂ ਆਪਣੇ ਲੱਲੂਆਣਾ ਰੋਡ ਦੇ ਉੱਤੇ ਚਾਹ ਦਾ, ਦੁੱਧ ਦਾ ਲੰਗਰ ਲਾਇਆ ਹੋਇਆ ਹੈਗਾ ਤੇ ਅਸੀਂ ਸਾਰੇ ਬੱਚਿਆਂ ਨੇ, ਸਾਰੇ ਮੁੰਡਿਆਂ ਨੇ, ਗਲੀਆਂ ਦੇ ਨੇ ਪ੍ਰੋਗਰਾਮ ਬਣਾਇਆ ਸੀਗਾ ਵੀ ਛੁੱਟੀ ਵਾਲੇ ਦਿਨ ਆਪਾਂ, ਪੱਚੀ ਦਸੰਬਰ ਵਾਲੇ ਦਿਨ ਆਪਾਂ ਲੰਗਰ ਲਾਵਾਂਗੇ ਚਾਹ ਦਾ। ਸੋ ਜੋ ਅਸੀਂ ਮਿੱਥਿਆ ਸੀ, ਵਾਹਿਗੁਰੂ ਨੇ ਅੱਜ ਕਿਰਪਾ ਕਰੀ ਹੈ, ਲੰਗਰ ਚਾਹ ਪਾਣੀ ਦਾ ਤਿਆਰ ਹੈ ਤੇ ਛਕਾ ਰਹੇ ਹਾਂ, ਸਾਰੇ ਜਾਣੇ ਛਕਾ ਰਹੇ ਨੇ। ਆਪਣਾ ਹਰਮਨ, ਨੂਰ, ਕਾਕਾ, ਗੱਗੂ, ਆਕਾਸ਼ ਜਵਾਕ ਹੈ ਮੁੰਡਾ ਤੇ ਸਾਡੇ ਸੇਵਾਦਾਰ ਨੇ ਕਾਕਾ ਜੀ। ਤੇ ਇੱਧਰ ਚਾਹ ਪਾਣੀ ਦਾ ਤਿਆਰ ਆ ਸਾਰਾ, ਚਾਹ ਬਣੀ ਪਈ ਆ, ਦੁੱਧ ਵੀ ਉਬਾਲਿਆ ਪਿਆ ਹੈਗਾ ਤੇ ਸਾਰੇ ਬਹੁਤ ਸੇਵਾ ਕਰ ਰਹੇ ਨੇ, ਬਹੁਤ ਵਧੀਆ ਲੱਗ ਰਿਹਾ। ਇਹ ਆਪਾਂ ਹੁਣ ਹਰ ਸਾਲ ਹੀ ਲਾਇਆ ਕਰਾਂਗੇ ਇਹ ਤੋਂ ਬਾਅਦ, ਜੋ ਮਿੱਥਿਆ ਹੋਇਆ ਹੈਗਾ। ਬੱਚੇ ਵੀ ਲਾ ਰਹੇ ਨੇ, ਦੇਖੋ ਸੇਵਾ, ਸਾਰੇ ਜਣੇ ਸੇਵਾ ਕਰ ਰਹੇ ਨੇ, ਬਹੁਤ ਵਧੀਆ ਸੇਵਾ ਕਰ ਰਹੇ ਨੇ।
ਓਏ, ਉਹ ਲੜੀ
ਸੇਵਾ ਸੇਵਾ ਰੋਕ ਕੇ ਰੋਕ ਕੇ ਸਾਰਿਆਂ ਨੂੰ ਚਾਹ ਪਿਆਇਆ ਕਰੋ ਵੀ ਚੰਗਾ।
ਲੜੀ ਜਾਂਦੇ ਨੇ।
ਕੌਣ? ਰੋਕ ਕੇ ਸਾਰੇ ਜਣਿਆਂ ਨੂੰ ਚਾਹ ਪਿਆਇਆ ਕਰੋ ਜਰੂਰ। ਕਿਵੇਂ?
ਚਾਹ ਹੋਰ ਪਾਣੀ ਪਾਉਣਾ ਚਾਹ।
ਚਾਹ ਪਾਓ, ਪਾਓ।
ਇਹ ਚਾਹ ਪਾ।
ਅੱਜ ਆਪਾਂ ਲਾਇਆ ਹੋਇਆ ਜੀ ਧਰਮਸ਼ਾਲਾ ਦੇ ਕੋਲੇ ਲੰਗਰ ਚਾਹ ਦਾ, ਚਾਹ ਦੁੱਧ ਦਾ ਲੰਗਰ। ਬੱਚੇ ਸਾਰੇ ਸੇਵਾ ਕਰ ਰਹੇ ਨੇ, ਜਵਾਕ ਨਿੱਕੇ ਨਿੱਕੇ ਸੇਵਾ ਕਰਦੇ ਹੋਏ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਕੁਝ ਕੁ ਸੇਵਾਦਾਰ ਆਪਣੇ ਅੰਦਰ ਫਿਰਦੇ ਨੇ, ਪ੍ਰਮੋਦ ਜੀ ਤੇ ਆਹ ਸੇਵਾਦਾਰ ਬੈਠੇ ਨੇ ਆਪਣੇ ਹੋਰ। ਜੋਤ ਕਿੱਧਰ ਗਿਆ ਜੋਤ?
ਜੋ ਤੇ ਕੰਮ ਗਿਆ ਹੋਇਆ, ਲੈਣ ਭੇਜਿਆ ਕੁਛ।
ਤੇ ਹੁਣ ਚਾਹ ਚਲਾ ਰਹੇ ਹਾਂ ਜੀ ਆਪਾਂ, ਫਿਰ ਚਲਾਵਾਂਗੇ ਦੁੱਧ ਦਾ ਲੰਗਰ ਚਲਾਵਾਂਗੇ। ਜਿੰਨੇ ਤੱਕ ਚਾਹ ਚੱਲਦੀ ਹੈ, ਚਾਹ ਚਲਾਵਾਂਗੇ। ਤੇ ਅੱਜ ਅਸੀਂ ਅੱਜ ਖੜੇ ਸੀ ਧਰਮਸ਼ਾਲਾ ਦੇ ਅੰਦਰ। ਦੇਖੋ, ਛੁੱਟੀਆਂ ਹੋ ਗਈਆਂ ਸੀ ਬਈ, ਇਸ ਕਰਕੇ ਅਸੀਂ ਸੋਚਿਆ ਵੀ ਚਲੋ ਸੇਵਾ ਲਈਏ ਤੇ ਹਰ ਵਾਰ ਸੇਵਾ ਲੈਂਦੇ ਆ। ਹਾਂ ਜੀ, ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਵਧੀਆ।
ਖੁਸ਼ੀ ਤੇ ਤਾਈ ਨੂੰ ਐ ਕਹਿੰਦੀ, ਕਹਿੰਦੇ ਉਹ ਤਾਂ ਬੰਸੀ ਦਾ ਮੁੰਡਾ ਆਊਗਾ।
ਚਾਹ ਦੀ ਸੇਵਾ ਚੱਲ ਰਹੀ ਹੈ, ਦੁੱਧ ਦੀ ਵੀ ਚਲਾਵਾਂਗੇ ਇਹ ਤੋਂ ਬਾਅਦ। ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ।
ਤੂੰ ਤੂੰ ਆਉਂਦਾ ਨਹੀਂ ਹੋਣਾ।
ਇਹ ਆ ਓਏ, ਤੇਰੀ ਮੰਮੀ ਕਿੱਥੇ ਆ? ਦੁੱਧ ਦੁੱਧ ਫੜਾ ਕੇ ਨਹੀਂ ਹੋਟਲ ਵੀ ਓਏ, ਦੁੱਧ ਕਹਿ ਕੇ ਗਿਆ ਸੀ ਮੈਂ।
ਆਹ ਡਿੱਗ ਨਾ ਪਵੇ ਪੁੱਤ ਢੋਲੀ ਜੀ।
ਤੂੰ ਆਂਦਾ ਨਹੀਂ ਹੁਣ ਨਾ ਤੇਰੀ ਨਾਨੀ ਕਾ ਵੀਰ ਨੂੰ ਭੇਜ।
ਲੱਲੂਆਣਾ ਰੋਡ।
ਐ ਕਹੇ ਕਹਿੰਦੇ ਭਾਬੀ ਦਾ ਮੁੰਡਾ ਆਊਗਾ।
ਬਿਸਕੁਟਾਂ ਦੀ ਸੇਵਾ ਚੱਲ ਰਹੀ ਹੈ ਜੀ, ਚਾਹ ਦਾ, ਬਿਸਕੁਟ ਦਾ ਲੰਗਰ।
ਢੱਕ ਦੇ, ਢੱਕ ਦੇ ਪੁੱਤ, ਢੱਕ ਦਿਆ ਕਰੋ।
ਰੋਕ ਕੇ ਪਿਆ ਕਰੋ ਚੰਗਾ ਸਾਰਿਆਂ ਨੂੰ ਚਾਹ।
ਨਾ ਕੋਈ ਗੱਲ ਨਹੀਂ।
ਇਹ ਵੀਡੀਓ ਬਣਾਈ ਜਾਂਦਾ ਸਭ ਦੀ ਵੀ ਕਿਹਨੇ ਜੇਬ ਚ ਪਾਏ ਨੇ, ਕਿਹਨੇ ਨਹੀਂ।
ਆ ਦੇਖ, ਜੇਬ ਚ ਪਾਈ ਬੈਠਾ ਬਿਸਕੁਟ ਪਾਈ ਤੋਨੇ। ਜੇਬਾਂ ਮੰਮੀ ਨੂੰ ਦੂੰਗਾ ਘਰੇ ਜਾ ਕੇ।
ਕੋਈ ਨਹੀਂ, ਕੋਈ ਨਹੀਂ, ਕੋਈ ਕੋਈ ਚੱਕਰ ਨਹੀਂ ਪੁੱਤ, ਚੌੜ ਕਰਨੀ ਆ। ਮੈਂ ਟੋਡੇ ਆ ਫਿਰ, ਉੱਡੇ ਆ ਲੈ ਕੇ ਟੋਡੇ ਆ।
ਸਾਰੇ ਬੱਚੇ ਸੇਵਾ ਕਰਦੇ ਹੋਏ ਜੀ, ਬਹੁਤ ਵਧੀਆ ਲੱਗ ਰਿਹਾ ਅੱਜ।
ਫੜੋ ਨਾ।
ਪਾ ਕੇ ਦੇ ਉਧਰ।
ਪੀਓ ਪੀਓ ਪੁੱਤ, ਸਾਰੇ ਜਣੇ ਛਕੋ ਲੰਗਰ ਚਾਹ ਦਾ।
ਬਣਾਤੀ।
ਹਾਂ, ਛਕੋ ਛਕੋ ਪੁੱਤ, ਸਾਰੇ ਚਾਹ ਛਕ ਕੇ ਜਾਇਓ ਸਾਰੇ ਜਣੇ।
ਆ ਬਾਬੇ ਜੀ ਦੀ ਬੋਤਲ ਦਿਖਾ ਦੇ ਲੱਗੀ ਪਿੱਛੇ। ਆ ਦਿਖਾ ਦੇ ਪੁੱਤ, ਆਪਣੀ ਆ ਦਿਖਾ ਦੇ ਕਰ।
ਲੈ।
ਜਿੰਦਾ ਲੈ ਜਾਂਦਾ ਵਿੱਚ ਲੈ। ਬਸ ਉਹ ਬਸ ਬਸ ਬਾਅਦ ਚੱਕੀ ਰਹਿ ਗਿਆ।
ਬਣਾ ਦੇ, ਬਣਾ ਦੇ। ਹਾਂਜੀ ਸੰਗਤ ਜੀ, ਸਾਰੇ ਜਣੇ ਚਾਹ ਛਕ ਕੇ ਜਾਇਓ। ਮਹਾਰਾਜ ਦੀ ਕਿਰਪਾ ਨਾਲ ਲੰਗਰ ਸਟਾਰਟ ਹੋ ਗਿਆ ਅਤੇ ਸੰਗਤ ਆ ਰਹੀ ਹੈ, ਜਾ ਰਹੀ ਹੈ, ਚਾਹ ਪਾਣੀ ਛਕ ਕੇ ਜਾ ਰਹੀ ਹੈ। ਅੱਜ ਬਹੁਤ ਵਧੀਆ ਦਿਨ ਚੜ੍ਹਿਆ ਗਾ ਅਤੇ ਮਹਾਰਾਜ ਨੇ ਸੇਵਾ ਲਾਈ ਅੱਜ ਅਤੇ ਸਾਰਾ ਇਹ ਚਾਹ ਪਾਣੀ ਦਾ ਲੰਗਰ ਆਪਾਂ ਤਿਆਰ ਕਰਕੇ ਸੰਗਤਾਂ ਨੂੰ ਛਕਾ ਰਹੇ ਹਾਂ। ਅਤੇ ਦੇਖਾਂਗੇ, ਮਹਾਰਾਜ ਕਿਰਪਾ ਕਰੇ, ਉਹਦੇ ਬਾਅਦ ਦੁੱਧ ਦਾ ਵੀ ਲੰਗਰ ਚਲਾ ਦਾਂਗੇ ਨਾਲ ਹੀ। ਇੱਕ ਵਾਰੀ ਚਾਹ ਦਾ ਜਦੋਂ ਪ੍ਰੋਗਰਾਮ ਹੋ ਗਿਆ, ਸਾਰਾ ਮਹਾਰਾਜ ਦੀ ਕਿਰਪਾ ਨਾਲ ਹੀ ਹੋ ਰਿਹਾ ਜੋ ਹੋ ਰਿਹਾ। ਬਹੁਤ ਵਧੀਆ ਅੱਜ ਭਾਗਾਂ ਵਾਲਾ ਦਿਨ ਚੜ੍ਹਿਆ ਗਾ, ਮਹਾਰਾਜ ਨੇ ਸੇਵਾ ਲਾਈ ਹੈ ਅਤੇ ਨਿਭਾ ਰਹੇ ਹਾਂ ਆਪਾਂ। ਹਾਂਜੀ, ਪ੍ਰਮੋਦ ਜੀ ਫਿਰਦੇ ਨੇ ਆਪਣੇ, ਪ੍ਰਮੋਦ ਜੀ ਬਹੁਤ ਸੇਵਾ ਕਰ ਰਹੇ ਨੇ। ਇਹ ਆਪਣੀ ਗਲੀ 'ਚ ਗਵਾਂਢ ਨੇ, ਗਵਾਂਢੀ ਨੇ ਅਤੇ ਬਹੁਤ ਵਧੀਆ ਸੇਵਾ ਕਰਦੇ ਨੇ ਵਿਚਾਰੇ, ਕੱਲ੍ਹ ਦੇ ਲੱਗੇ ਹੋਏ ਨੇ ਇਕੱਠਾ ਕਰਨ ਦੁੱਧ ਦਾ, ਰਾਸ਼ਨ ਦਾ ਸਾਰਾ ਹੈ ਨਾ, ਜੋ ਪੈਸਾ ਟਕਾ ਸਾਰਾ ਵਿਚਾਰਿਆਂ ਨੇ ਇਕੱਠਾ ਕਰਾਇਆ। ਅਤੇ ਹਰਮਨ ਨੇ, ਆਹ ਹਰਮਨ ਬੈਠਾ ਗਾ, ਹਰਮਨ ਸੇਵਾ ਕਰਾ ਰਿਹਾ ਅਤੇ ਆਪਾਂ ਵੀ ਖੜ੍ਹੇ ਹਾਂ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਲੁਲਣ ਰੋਡ ਜਾਂਦਾ ਬਾਈ ਜੀ ਅਤੇ ਆਹ ਇੱਧਰੋਂ ਬਾਜ਼ਾਰ ਆਉਂਦਾ, ਉੱਧਰੋਂ ਫਾਟਕਾਂ ਕੰਨੀਓ ਸਾਰੀ ਜਿਹੜੀ ਹੈਗੀ ਹੈ ਲੁਲਣੇ ਨੂੰ ਸੜਕ ਜਾਂਦੀ ਹੈ ਅਤੇ ਆਪਣਾ ਨੂਰ ਵੀ ਫਿਰ ਰਿਹਾ ਵਿੱਚ।
ਨੂਰ ਆਪਣਾ ਸੇਵਾ ਕਰਾਉਂਦਾ ਹੋਇਆ। ਨੰਨੇ ਮੁੰਨੇ ਬੱਚੇ ਸਾਰੇ ਬਹੁਤ ਵਧੀਆ ਸੇਵਾ ਕਰਾ ਰਹੇ ਸੀ ਅੱਜ। ਵੱਧ ਚੜ੍ਹ ਕੇ ਇਹਨਾਂ ਨੇ ਬਹੁਤ ਸੇਵਾ ਕਰਾਈ ਅੱਜ ਵਿਚਾਰਿਆਂ ਨੇ। ਬਹੁਤ ਵਧੀਆ ਲੱਗਿਆ ਬੱਚਿਆਂ ਦੀ ਸੇਵਾ ਦੀ ਭਾਵਨਾ, ਹੈ ਨਾ। ਅਤੇ ਮਹਾਰਾਜ ਕਿਰਪਾ ਕਰੇ, ਇਹਨਾਂ ਨੂੰ ਭਾਗ ਲਾਵੇ ਬਈ, ਸੇਵਾ ਨੂੰ ਫਲ ਦੇਵੇ। ਚਾਹ ਦਿਓ ਵੀ ਸਾਰੇ। ਚਾਹ ਦਾ ਲੰਗਰ ਆਪਾਂ ਹੁਣ ਇਹ ਤੋਂ ਬਾਅਦ ਦੁੱਧ ਦਾ ਲੰਗਰ ਚਲਾਵਾਂਗੇ ਜੀ। ਦੁੱਧ ਪ੍ਰਮੋਦ ਜੀ ਗਰਮ ਕਰ ਰਹੇ ਨੇ। ਦੁੱਧ ਦਾ ਲੰਗਰ ਤਿਆਰ ਹੈ, ਇਹ ਤੋਂ ਬਾਅਦ ਦੁੱਧ ਚਲਾਵਾਂਗੇ ਆਪਾਂ ਹੁਣ ਮਹਾਰਾਜ ਦੀ ਕਿਰਪਾ ਨਾਲ। ਚਲਾਉਣਾ ਤਾਂ ਸੀ ਬਈ ਪਹਿਲਾਂ ਵੀ ਸੀ, ਥੋੜ੍ਹਾ ਜਿਹਾ ਉਹ ਬਜਟ ਥੋੜ੍ਹਾ ਜਿਹਾ ਘੱਟ ਹੋ ਗਿਆ ਸੀਗਾ।
ਦੁੱਧ ਹੁਣ ਦੁੱਧ ਪਾਉਣਾ ਬਸ।
ਚਾਹ ਹੋਰ ਲੈ ਜਾਓ, ਚਾਹ ਹੋਈ ਹੈ ਬਸ, ਲੈ ਜਾਓ ਉਹ।
ਦੁੱਧ ਉਹ ਵੀ ਪਿਆਉਣਾ ਹੁਣ ਆਪਾਂ ਨੇ, ਕਹਿ ਦੇ ਦੁੱਧ।
ਹਾਂ, ਬਸ ਦੁੱਧ ਹੀ ਚਲਾਉਣਾ ਇਹ ਤੋਂ ਬਾਅਦ। ਅਨਾਉਂਸਮੈਂਟ ਕਰ।
ਬਾਈ, ਮੈਨੂੰ ਉਰੇ ਖੜੇ ਖੜੇ ਨੂੰ ਤਿੰਨ ਕਰੰਟ ਵੱਜੇ, ਇੱਕ ਉਰੇ, ਇੱਕ ਉਰੇ, ਇੱਕ ਉਰੇ।
ਉਹ ਵੈਸੇ ਹੀ ਹੋ ਗਿਆ ਹੋਊ, ਕੋਈ ਨਹੀਂ।
ਇੱਕ ਤਾਂ ਗੇਟ ਤੇ ਲੱਗ ਗਿਆ ਹੋਇਆ, ਦੋ ਵਾਰੀ ਮਾਈਕ ਨਾਲ ਲੱਗ ਭੈੜੇ ਭੈੜੇ, ਉਹ ਵੀ ਕਰੰਟ ਪਹਿਲੀ ਵਾਰੀ।
ਅਨਾਉਂਸਮੈਂਟ ਕਰ ਦੋ ਵੀ ਇਹ ਤੋਂ ਬਾਅਦ।
ਲੈ ਮੈਂ ਕਰਾਂ।
ਹੋਰਾਂ ਕੀ ਕਰ, ਹੋਰਾਂ ਕੀ। Hello, hello.
ਉਰੋਂ ਚਲਾ ਲਓ, ਖੜ ਜਾ।
Hello, hello.
ਚੱਲ।
ਹੈਲੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬੇਨਤੀ ਹੈ ਜੀ, ਚਾਹ ਤੋਂ ਬਾਅਦ ਅਸੀਂ ਦੁੱਧ ਦਾ ਪ੍ਰਬੰਧ ਕਰਨ ਜਾ।
ਅਤੇ ਆਪਣੇ ਤੇਜੀ ਜੀ ਬੈਠੇ ਨੇ, ਇਹਨਾਂ ਨੇ ਸੇਵਾ ਬਹੁਤ ਕਰਾਈ ਅੱਜ, ਸਾਰਾ ਦਿਨ ਹਾਜ਼ਰੀ ਲਵਾਈ ਹੈ। ਜੋਤ ਅਤੇ ਹੋਰ ਬੱਚੇ ਸਾਰੇ ਨੰਨੇ ਮੁੰਨੇ, ਸਾਰਿਆਂ ਨੇ ਸੇਵਾ ਬਹੁਤ ਵਧੀਆ ਨਿਭਾਈ। ਨੂਰ ਨੇ ਬਹੁਤ ਵਧੀਆ ਸੇਵਾ ਕੀਤੀ ਅੱਜ। ਅਤੇ ਸਾਰੇ ਬੱਚਿਆਂ ਦਾ ਹੀ ਧੰਨਵਾਦ ਆ ਦਿਲੋਂ, ਅਤੇ ਜਿਨ੍ਹਾਂ ਨੇ ਵੀ ਸੇਵਾ ਕਰਾਈ, ਜਿਨ੍ਹਾਂ ਨੇ ਤਿਲ ਫੁੱਲ ਭੇਟਾ ਪਾਈ, ਦੁੱਧ ਦਾ ਦਾਨ ਬਖਸ਼ਿਆ, ਅਤੇ ਮਹਾਰਾਜ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਹੈ ਨਾ। ਬਹੁਤ ਵਧੀਆ ਸਭ ਨੇ ਸੇਵਾ 'ਚ ਹਿੱਸਾ ਪਾਇਆ ਗਾ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਇਹਨਾਂ ਨੂੰ। ਚਲੋ।
ਸਾਰਿਆਂ ਨੂੰ ਬੇਨਤੀ ਹੈ ਜੀ, ਉਰੇ ਕੋਈ ਵੀ ਗਾਲ ਵਗੈਰਾ ਨਹੀਂ ਕੱਢਣੀ।
ਲੰਗਰ ਦਾ, ਚਾਹ ਦਾ ਲੰਗਰ।
ਸਾਰੀ ਸੰਗਤ ਨੂੰ ਬੇਨਤੀ ਹੈ ਜੀ, ਹੁਣ ਚਾਹ ਦਾ ਲੰਗਰ ਬੰਦ ਹੋ ਚੁੱਕਿਆ ਹੈ ਤੇ ਦੁੱਧ ਦਾ ਲੰਗਰ ਚਾਲੂ ਕਰ ਦਿੱਤਾ ਹੈ ਜੀ। ਸਾਰੇ ਪਹੁੰਚਣ ਜਿਨ੍ਹਾਂ ਨੇ ਸੇਵਾ ਕੀਤੀ ਦੁੱਧ ਦੇ ਲੰਗਰ 'ਚ।
ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ ਜੀ? ਆਪਾਂ ਤੁਹਾਨੂੰ ਜਿਵੇਂ ਦਿਖਾਇਆ ਸੀ, ਆਪਾਂ ਲੰਗਰ ਲਾਇਆ ਸੀ ਅੱਜ ਅਤੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਸ਼ਹੀਦੀ ਦਿਹਾੜੇ ਕਰਕੇ, ਅਤੇ ਜੋ ਆਪਾਂ ਹੁਣ ਸਮਾਪਤੀ ਕਰ ਆਏ ਉਹਨਾਂ ਦੀ, ਅਤੇ ਥੋੜ੍ਹੀ ਜਿਹੀ ਬਚ ਗਈ ਸੀ ਚਾਹ ਵਗੈਰਾ, ਉਹ ਅਸੀਂ ਉੱਧਰ ਸਟੇਸ਼ਨ ਕੋਲੇ ਲੇਬਰ ਬੈਠੀ ਆ, ਗਰੀਬ ਬੱਚੇ ਸੀ ਵਿਚਾਰੇ, ਉਹਨਾਂ ਨੂੰ ਉਹਨਾਂ ਨੂੰ ਪਾ ਆਏ ਸੀ। ਅਤੇ ਉੱਥੇ ਥੋੜ੍ਹਾ ਜਿਹਾ ਮਿਸ ਹੋ ਗਿਆ, ਵੀਡੀਓ ਬਣਾਉਣੀ ਰਹਿ ਗਈ, ਮੇਰੇ ਬਾਅਦ 'ਚ ਯਾਦ ਆਇਆ। ਅਤੇ ਉਹਨਾਂ ਨੂੰ ਵਿਚਾਰਿਆਂ ਨੇ ਭੱਜ ਕੇ ਪੀਤੀ ਚਾਹ, ਦੁੱਧ ਪੱਤੀ ਪਾਈ ਹੋਈ ਸੀਗੀ। ਅਤੇ ਉਹ ਜਿਵੇਂ ਕਹਿੰਦੇ ਹੁੰਦੇ ਨੇ ਵਿਚਾਰਾ ਉਹਨੂੰ ਗਰੀਬ ਬੰਦੇ ਸੀ, ਮੈਂ ਕਿਹਾ ਚੱਲ ਵਧੀਆ ਹੋ ਗਿਆ ਨਾ, ਚਾਹ ਲੇਖੇ ਲੱਗ ਗਈ। ਦੁੱਧ ਦੁੱਧ ਹੀ ਸੀ ਵੈਸੇ, ਚਾਹ ਤਾਂ ਕਾਹਦੀ ਸੀ, ਲੇਖੇ ਲੱਗ ਗਿਆ, ਚਲੋ ਬਹੁਤ ਵਧੀਆ ਹੋ ਗਿਆ। ਸਾਨੂੰ ਪਹਿਲਾਂ ਐਂ ਸੀ ਵੀ ਅਸੀਂ ਮੰਦਰ 'ਚ ਪਾ ਕੇ ਆਵਾਂਗੇ, ਤ੍ਰਿਵੇਣੀ ਮੰਦਰ ਆਪਣੇ ਉੱਥੇ ਮਾਨਸਾ, ਪਰ ਉੱਥੇ ਉਹਨਾਂ ਨੇ ਲਈ ਨਹੀਂ। ਅਤੇ ਜਿਵੇਂ ਕਹਿੰਦੇ ਹੁੰਦੇ ਨੇ ਵੀ ਜਿਹਦਾ ਦਾਣਾ ਪਾਣੀ ਲਿਖਿਆ ਹੁੰਦਾ ਨਾ, ਉਹੀ ਪੀਂਦਾ, ਜਿਹਦੇ ਮੋਹਰ ਲੱਗੀ ਹੁੰਦੀ ਹੈ। ਤਾਂ ਉਹ ਵਿਚਾਰੇ ਝੁੰਬੀ ਵਾਲੇ ਸੀ ਗਰੀਬ ਬੱਚੇ, ਉਹਨਾਂ ਦੇ ਮੋਹਰ ਲੱਗੀ ਹੋਈ ਸੀ, ਉਹਨਾਂ ਨੇ ਪੀ ਲਈ, ਉਹਨਾਂ ਨੂੰ ਸਵਾਦ ਲੱਗੀ ਬਹੁਤ, ਕਹਿੰਦੇ ਵੀ ਬਹੁਤ ਸਵਾਦ ਲੱਗੀ ਹੈ ਨਾ। ਵਿਚਾਰਿਆਂ ਨੂੰ ਗਰੀਬਾਂ ਨੂੰ ਤਾਂ ਚਾਹੀ ਚਾਹੀਦੀ ਹੁੰਦੀ ਹੈ। ਅਤੇ ਚਲੋ ਮਹਾਰਾਜ ਨੇ ਕਿਰਪਾ ਕਰੀ ਬਈ, ਉਹਨਾਂ ਦਾ ਵੀ ਲਿਖਿਆ ਹੋਇਆ ਸੀਗਾ ਪੁੰਨਦਾਨ ਕਰਨਾ, ਅਤੇ ਆਪਾਂ ਉਹਨਾਂ ਨੂੰ ਪਾ ਆਏ ਸੀਗੇ। ਬਾਕੀ ਸਮਾਪਤੀ ਹੋ ਗਈ ਸੀ, ਦੁੱਧ ਵਗੈਰਾ ਚੱਲਿਆ ਸੀ ਬਹੁਤ ਵਧੀਆ ਅੱਜ, ਮਹਾਰਾਜ ਨੇ ਕਿਰਪਾ ਕੀਤੀ ਬਹੁਤ ਵਧੀਆ। ਅਤੇ ਅਤੇ ਆਪਣੇ ਬਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਸਾਰੇ ਜਾਣੇ, ਵੀਡੀਓ ਦੇਖਿਓ ਜ਼ਰੂਰ। ਅਤੇ ਆਪਾਂ ਹਰ ਸਾਲ ਵਾਹਿਗੁਰੂ ਕਿਰਪਾ ਕਰੇ ਸੇਵਾ ਜ਼ਰੂਰ ਕਰਿਆ ਕਰਾਂਗੇ ਇਹ। ਅਤੇ ਸਾਰੇ ਸਹਿਯੋਗ ਦਿਓ ਸਾਰੇ ਭੈਣ ਭਰਾ ਨੂੰ, ਵੀਡੀਓ ਦੇ ਮਾਧਿਅਮ ਰਾਹੀਂ ਮੈਂ ਕਹਿਣਾ ਚਾਹੁੰਦਾ ਵੀ ਸਾਰੇ ਸਹਿਯੋਗ ਦਿਓ ਵੱਧ ਤੋਂ ਵੱਧ। ਅੱਗੇ ਅਗਲੀ ਵਾਰ ਆਪਾਂ ਵੱਧ ਚੜ੍ਹ ਕੇ ਹੋਰ ਲੰਗਰ ਲਾਵਾਂਗੇ। ਧੰਨਵਾਦ, ਸ਼ੁਕਰੀਆ, ਧੰਨਵਾਦ, ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।